ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਨਵ ਨਿਯੁਕਤ DC Jitendra Jorwal ਦੁਆਰਾ ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਅਚਾਨਕ ਨਿਰੀਖਣ ਕਰਨ ਵਾਸਤੇ ਪਹੁੰਚੇ, ਤਾਂ ਸਵੇਰ ਤੋਂ ਹੀ ਜਿਹੜੇ ਲੁਧਿਆਣਾ ਦੇ ਨਵ ਨਿਯੁਕਤ DC Jitendra Jorwal ਜਦੋਂ ਸਿਵਲ ਹਸਪਤਾਲ ਪਹੁੰਚੇ ਤਾਂ ਪੂਰਾ ਸਟਾਫ ਦੇ ਵਿੱਚ ਇਸ ਹਲਚਲ ਪੈਦਾ ਹੋ ਗਈ। ਤਾਂ ਇਸ ਦੇ ਨਾਲ ਹੀ ਲੁਧਿਆਣਾ ਦੇ ਨਵ ਨਿਯੁਕਤ DC Jitendra Jorwal ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਸਟਾਫ ਦਾ, ਇੱਥੋਂ ਤੱਕ ਕਿ ਵਾਰਡ ਦਾ ਤੇ ਇੱਥੋਂ ਤੱਕ ਦਵਾਈਆਂ ਦਾ ਵੀ ਜਾਇਜ਼ਾ ਲਿਆ। ਇਸ ਦੇ ਨਾਲ ਹੀ ਦੱਸ ਦਈਏ, ਪਿੱਛੇ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਲੁਧਿਆਣਾ ਸਿਵਲ ਹਸਪਤਾਲ ਦੀ, ਇੱਥੇ ਖਾਸ ਕਰਕੇ ਐਮਰਜੈਂਸੀ ਵਾਰਡ ਦਾ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਨੇ ਜਾਇਜ਼ਾ ਲਿੱਤਾ। ਇਸ ਦੇ ਨਾਲ ਹੀ ਦੇ ਦਵਾਈ ਕੇਂਦਰ ਹੈ, ਉੱਥੇ ਦਾ ਜਾਇਜ਼ਾ ਲਿੱਤਾ ਤੇ ਇਸ ਦੇ ਨਾਲ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਜਿਹੜੀ ਮੁਫਤ ਦਵਾਈਆਂ ਉਪਲਬਧ ਹੁੰਦੀਆਂ, ਉਸ ਦੇ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਆ। ਇਸ ਦੇ ਨਾਲ ਹੀ ਨਵ ਨਿਯੁਕਤ DC Jitendra Jorwal ਦੁਆਰਾ ਆਪਣਾ ਲੁਧਿਆਣਾ ਵਿੱਚ ਐਜ਼ ਏ DC ਵੱਲੋਂ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਲੁਧਿਆਣਾ ਦਾ ਸਿਵਲ ਹਸਪਤਾਲ ਦਾ ਇਹ ਪਹਿਲਾ ਦੌਰਾ, ਜਦੋਂ ਅਚਾਨਕ ਸਵੇਰੇ ਤੜਕਸਾਰ ਜਿਹੜਾ ਉਹ ਇਹ ਆਏ ਇੱਥੇ ਸਿਵਲ ਹਸਪਤਾਲ ਦੇ ਵਿੱਚ, ਤਾਂ ਹਰ ਉਸ ਪ੍ਰਬੰਧਕ ਦਾ ਵੀ ਜਾਇਜ਼ਾ ਲਿੱਤਾ, ਜਿੱਥੇ ਇਹ ਨਵੇਂ ਕਾਰਜ ਹਸਪਤਾਲ ਦਾ ਵੀ ਜਿਹੜਾ ਨਵਾਂ ਨਿਰਮਾਣ ਵੀ ਜਿਹੜਾ ਉਹ ਸਾਰੇ ਕਾਰਜ ਕਰਦਾ ਉਹਦਾ ਜਾਇਜ਼ਾ ਲਿੱਤਾ। ਇਸ ਦੇ ਨਾਲ ਹੀ ਜਿੱਥੇ ਦਵਾਈਆਂ ਫਾਰਮੇਸੀ ਹੁੰਦੀ ਹੈ, ਉਹਦਾ ਜਾਇਜ਼ਾ ਲਿੱਤਾ। ਇੱਥੋਂ ਤੱਕ ਕਿ OPD ਦਾ ਵੀ ਉਹਨਾਂ ਨੇ ਦਿੱਤਾ ਨਿਰੀਖਣ ਕੀਤਾ, ਕਿਹੜੇ ਕਿਹੜੇ ਡਾਕਟਰ ਇਸ ਟਾਈਮ ਆਪਣੀ ਜਗ੍ਹਾ ਤੇ ਮੌਜੂਦ ਆ, ਉਸ ਦਾ ਹਰ ਇੱਕ ਵਾਰਡ ਦਾ ਨਿਰੀਖਣ ਕੀਤਾ। ਤਾਂ ਕੁਝ ਇੱਦਾਂ ਦੇ ਮਰੀਜ਼ ਵੀ ਸਾਹਮਣੇ ਆਏ ਜਿਨ੍ਹਾਂ ਨੇ ਕੋਈ ਦਵਾਈਆਂ ਡਾਕਟਰ ਨੇ ਬਾਹਰ ਲਿਖੀਆਂ, ਤਾਂ ਉਸ ਦੇ ਵੱਲੋਂ ਉਹਨਾਂ ਨੇ ਲੁਧਿਆਣਾ ਦੇ ਹੀ SMO ਇਸ ਬਾਬਤ ਜਵਾਬ ਦੇਣ ਦੀ ਵੀ ਗੱਲ ਆਖੀ ਹੈ। ਤਾਂ ਕਿਤੇ ਨਾ ਕਿਤੇ ਆ ਕੇ ਪੰਜਾਬ ਸਰਕਾਰ ਵੱਲੋਂ ਆਮ ਜਨਤਾ ਦੀ ਭਲਾਈ ਵਾਸਤੇ ਜਿਹੜੀਆਂ ਸਿਵਲ ਹਸਪਤਾਲ ਵਿੱਚ ਮੁਫਤ ਦਵਾਈਆਂ ਮਿਲਦੀਆਂ, ਮੁਫਤ ਸੇਵਾਵਾਂ ਮਿਲਦੀਆਂ, ਉਹਦਾ ਆਮ ਜਨਤਾ ਤੱਕ ਪੂਰਾ ਉਸਦਾ ਲਾਭ ਮਿਲੇ। ਤਾਂ ਇਸ ਗੱਲ ਨੂੰ ਲੈ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਅਚਾਨਕ ਹੀ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਤਾਂ ਜਿਹੜੀਆਂ ਖਾਮੀਆਂ ਨੂੰ ਦੂਰ ਕਰਨ ਵਾਸਤੇ ਵੀ ਲੁਧਿਆਣਾ ਦੇ ਸਿਵਲ ਸਰਜਨ ਤੇ SMO ਨੂੰ ਹਦਾਇਤ ਦਿੱਤੀ। ਤਾਂ ਇਸ ਦੇ ਨਾਲ ਹੀ ਖਾਸ ਕਰਕੇ ਜਿਹੜੇ ਵਾਰਡ ਦੇ ਵਿੱਚ ਮਰੀਜ਼ ਐਡਮਿਟ ਹੈਗੇ ਆ, ਉਹਨਾਂ ਦੇ ਜਿਹੜਾ ਸਟਾਫ ਹੁੰਦਾ ਉੱਥੇ ਦਾ, ਉਹਨਾਂ ਵੱਲੋਂ ਮਰੀਜ਼ਾਂ ਤੋਂ ਪੁੱਛਗਿੱਛ ਕੀਤੀ ਗਈ ਵੀ ਕੀ ਤੁਹਾਨੂੰ ਸਟਾਫ ਵਧੀਆ ਤੁਹਾਨੂੰ ਸੇਵਾਵਾਂ ਦੇ ਰਿਹਾ, ਕੋਈ ਤੁਹਾਨੂੰ ਬੋਲ ਚਾਲ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ, ਮੁਸ਼ਕਲ ਤਾਂ ਨਹੀਂ ਆ ਰਹੀ, ਸਟਾਫ ਵਧੀਆ ਬੋਲਦਾ। ਤੇ ਇਸ ਕਰਕੇ ਹੋਰ ਜਿਹੜੇ ਇੱਥੇ ਹੋਰ ਕੰਮ ਚੱਲਦੇ, ਖਾਸ ਕਰਕੇ ਬਲੱਡ ਬੈਂਕ ਦੇ ਹੋ ਗਏ ਜਾਂ ਜੱਚਾ ਬੱਚਾ ਕੇਂਦਰ ਹੋ ਗਏ, ਪੂਰੇ ਕਮਰੇ ਦਾ ਜਾਇਜ਼ਾ ਲੈ ਕੇ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਹੁਣ ਲੁਧਿਆਣਾ ਵਿਖੇ SMO ਤੇ ਖਾਸ ਕਰਕੇ ਸਿਵਲ ਸਰਜਨ ਦੀ ਇੱਕ ਵਿਸ਼ੇਸ਼ ਮੀਟਿੰਗ ਬੁਲਾ ਕੇ ਅੱਗੇ ਦੀਆਂ ਰਣਨੀਤੀਆਂ ਜਾਂ ਲੋਕਾਂ ਨੂੰ ਆਮ ਜਨਤਾ ਵਾਸਤੇ ਜਿਹੜੀਆਂ ਮੁਫਤ ਸੇਵਾਵਾਂ ਤੇ ਮੁਫਤ ਦਵਾਈਆਂ ਦੀ ਗੱਲ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਆਮ ਜਨਤਾ ਵਾਸਤੇ, ਉਸ ਦੀਆਂ ਮੁੱਢਲੀਆਂ ਸੇਵਾਵਾਂ ਆਮ ਮਰੀਜ਼ਾਂ ਨੂੰ ਮਿਲ ਸਕਣ ਤੇ ਇਸ ਬਾਰੇ ਵਿਸ਼ੇਸ਼ ਮੀਟਿੰਗ ਵੀ ਬੁਲਾ ਲਈ ਗਈ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।